ਫਿਰ ਜੋ ਕਲਗੀਧਰ ਪਿਤਾ ਜੀ ਇਸ ਅੰਧਘੋਰ ਸਮੇਂ ਅਨੁਸਾਰ ਇਸ ਤਪੱਸਿਆ ਦੁਆਰਾ, ਤਪ ਦੁਆਰਾ ਰੱਖਿਆ ਕਰ ਰਹੇ ਹਨ, ਜਿਸ ਸਮੇਂ ਇਹ ਅੰਧਘੋਰ ਆਏਗਾ, ਛੇ ਤਪਸਵੀ, ਸੱਤਵਾਂ ਗੁਰੂ ਗੁਰੂ ਕਲਗੀਧਰ ਜੀ ਦਾ ਤਪ ਪਰਬਤਾਂ ਦੀ ਤਰਫੋਂ ਛਤਰੀ ਛਤਰੀ ਵਾਂਗ ਉਹਨਾਂ ਪੁਰਸ਼ਾਂ ਤੇ ਆ ਜਾਏਗਾ, ਜਿਨ੍ਹਾਂ ਪੁਰਸ਼ਾਂ ਨੇ ਪੱਤਰ ਪੜ੍ਹ ਲਿਆ। ਕਲਗੀਧਰ ਪਰਬਤਾਂ ਦੇ ਪਾਸੋਂ ਤਰਫ ਚਾਰ ਛਾਉਣੀਆਂ ਮੁਕੱਰਰ ਕੀਤੀਆਂ ਨੇ, ਪਾਉਂਟਾ ਸਾਹਿਬ, ਸਤੌਨ, ਬੜੂ ਸਾਹਿਬ, ਕੁਆਰਟੀ, ਪੰਜਵੀਂ ਰਵਾਲਸਰ। ਇਹ ਪੰਜ ਜਗ੍ਹਾ ਮਹਾਰਾਜ ਨੇ ਸਾਂਭ ਕੇ ਰੱਖੀਆਂ ਨੇ ਜਿੱਥੋਂ ਖਾਲਸਾ ਇਕੱਠਾ ਹੋਣਾ। ਇਸ ਪੰਜਾਬ ਦੇ ਵਿੱਚ ਐਟਮ ਬੰਬ ਚੱਲਣੇ ਨੇ, ਪਹਾੜਾਂ ਦੇ ਵਿੱਚ ਦੁਨੀਆ ਨੇ ਬਚਣਾ ਜਾ ਕੇ ਮੇਰੇ। ਪਾਉਂਟਾ ਸਾਹਿਬ, ਸਤੌਨ, ਬੜੂ, ਕੁਆਰਟੀ, ਪੰਜਵੀਂ ਰਵਾਲਸਰ, ਜੋ ਕਿ ਇਸ ਟਾਈਮ ਅੰਧਘੋਰ ਆਉਂਦਾ ਨਜ਼ਰ ਆਏ, ਉਸ ਟਾਈਮ ਖੰਡਾ ਲੈ ਕੇ ਸਿਰ ਤੋਂ ਇੱਕ ਗਿੱਠ ਉੱਚਾ ਇਸ ਤੇ ਕੇਸਰੀ ਜਾਂ ਨੀਲਾ ਚੋਲਾ ਚੜ੍ਹਾ ਲੈਣਾ। ਖੰਡਾ ਲੈ ਕੇ ਮਹਾਰਾਜ ਇਹਦੇ ਪੱਤਰ 'ਚ ਲਿਖਿਆ ਹੋਇਆ। ਨਿਸ਼ਾਨ ਸਾਹਿਬ ਫੜ ਕੇ ਪੰਜ ਸਿੰਘ ਇਕੱਠੇ ਹੋ ਕੇ ਜੈਕਾਰਾ ਜ਼ੋਰ ਨਾਲ ਛੱਡਣਾ। ਉਸ ਜੈਕਾਰੇ ਦੀ ਆਵਾਜ਼ ਪਰਬਤਾਂ ਵਿੱਚ ਗੁਰੂ ਕਲਗੀਧਰ ਜੀ ਦੀਆਂ ਛਾਉਣੀਆਂ ਤੱਕ ਜਾਵੇਗੀ ਤੇ ਛਾਉਣੀ ਤੋਂ ਗੁਰੂ ਖਾਲਸਾ ਦੀ ਆਵਾਜ਼ ਇਹ ਨਿਸ਼ਾਨ ਜੋ ਤੁਸੀਂ ਲਗਾਇਆ ਹੈ ਇਸ ਪਾਸ ਪੁੱਜੇਗੀ। ਇਹ ਆਵਾਜ਼ ਆਪ ਜੀ ਨੂੰ ਪ੍ਰਤੱਖ ਸੁਣੇਗੀ। ਇਹ ਆਵਾਜ਼ ਉਹਨਾਂ ਤਪਸਵੀਆਂ ਦੇ ਤਪ ਤੇ ਰੱਖਿਆ ਦੀ ਨਿਸ਼ਾਨੀ ਤੁਹਾਨੂੰ ਪ੍ਰਤੱਖ ਪ੍ਰਗਟ ਹੋਈ ਨਜ਼ਰ ਆਏਗੀ। ਉਸ ਸਮੇਂ ਆਪ ਜੀ ਨੂੰ ਜਿੱਧਰੋਂ ਇਹ ਆਵਾਜ਼ ਆ ਰਹੀ ਹੈ, ਪਹਾੜਾਂ ਦੀ ਤਰਫ ਜੈਕਾਰਾ ਬੁਲਾਉਂਦਿਆਂ ਇਹਨਾਂ ਛਾਉਣੀਆਂ ਤੱਕ ਪੁੱਜਣਾ। ਜਿਤਨੀ ਵੀ ਸੈਨਾ ਇਹ ਨਿਸ਼ਾਨ ਪਿੱਛੇ ਚਲੀ ਆਏਗੀ, ਉਸ ਦਾ ਬਾਲ ਵਿੰਗਾ ਨਹੀਂ ਹੋ ਸਕਦਾ। ਤਾਂ ਕਲਗੀਧਰ ਪਿਤਾ ਨੇ ਉਹਨਾਂ ਜੀਵਾਂ ਦੇ ਸਹਾਇਕ ਹੋਣਗੇ। ਤੁਰੇ ਜਾਂਦਿਆਂ ਸ਼ਬਦ ਸਤਿਨਾਮ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ ਜਾਪ ਕਰ।